ਲਓ ਜੀ ਬਾਈ, ਆਪਾਂ ਨੂੰ ਅੱਜ ਨਿੱਕੇ ਮੋਟੇ ਤੋਂ ਕੰਮ ਸੀ ਤੇ ਮੌਸਮ ਠੰਡਾ ਸੀ, ਕਣੀਆਂ ਜਿਹੀਆਂ ਪੈ ਗਈਆਂ, ਥੋੜ੍ਹਾ ਜਿਹਾ ਠੰਡਕਾ ਜਿਹਾ ਹੋ ਗਿਆ। ਆਖਿਆ ਚਲੋ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਮਾਨਸਾ। ਮਾਨਸਾ ਕੰਮ ਨੇ ਆਪਾਂ ਨੂੰ ਇੱਕ ਦੋ ਬਸ ਨਾ, ਘੰਟਾ ਕੁ ਲੱਗਣਾ ਮਾਨਸਾ, ਬਸ ਫਿਰ ਪਿੰਡ ਵਾਪਸੀ ਆ। ਆਹ ਚੱਕੋ ਜੀ, ਪਹੁੰਚ ਗਏ ਆਪਾਂ ਝਨੀਰ। ਝਨੀਰ ਦੇ ਵਿੱਚੋਂ ਦੀ ਕ੍ਰੋਸ ਕਰ ਰਹੇ ਹੁਣ ਨਾ, ਛੋਟਾ ਜਿਹਾ ਕਸਬਾ ਇਹ। ਇੱਥੇ ਆਪਾਂ ਨੂੰ ਮੰਨ ਲਓ ਕੋਈ ਵੀ ਘਰ ਦੀ ਚੀਜ਼ ਮਿਲ ਜਾਂਦੀ ਆ। ਲਓ ਜੀ, ਪਹੁੰਚ ਗਏ ਮਾਨਸਾ। ਇਹ ਆ ਗਈ ਮਾਨਸਾ ਨਿਸ਼ਾਨੀ ਕੋਨੀ।
ਇੱਥੇ ਤੁਹਾਨੂੰ ਨਾ ਪਾਣੀ ਹਰ ਟਾਈਮ ਮਿਲਣਾ ਹੀ ਮਿਲਣਾ, ਪਤਾ ਨਹੀਂ ਕੀ ਸਿਸਟਮ ਹੈ। ਇੱਥੇ ਪਾਣੀ ਖੜ੍ਹਾ ਹੀ ਮਿਲਦਾ, ਥੋੜ੍ਹੀਆਂ ਚਾਹੇ ਕਣੀਆਂ ਪੈਣ ਚਾਹੇ ਬਾਹਲੀਆਂ ਪੈਣ, ਇਹ ਨਿਮਿਆਨ ਹੋਣ ਕਰਕੇ ਨਹੀਂ ਜ਼ਿਆਦਾ ਹੁੰਦਾ। ਲਓ ਜੀ, ਇੱਥੇ ਆਪਾਂ ਕੰਮ ਕਰ ਲਈਏ ਬਸ ਥੋੜ੍ਹਾ ਜਿਹਾ, ਆਪਾਂ ਨੂੰ ਘੰਟਾ ਕੁ ਲੱਗਣਾ ਇੱਥੇ ਨਾ, ਫਿਰ ਚੱਲਾਂਗੇ ਪਿੰਡ ਵਾਪਸ ਬਸ। ਚਲੋ ਜੀ, ਪਿੰਡ ਵਾਪਸ ਦੀ ਬਜਾਏ ਅਸੀਂ ਬਰਨਾਲੇ ਨੂੰ ਗੱਡੀ ਖਿੱਚਤੀ ਵੀ ਬਰਨਾਲੇ D-mart ਦੇ ਵਿੱਚ ਜਾ ਕੇ ਆਉਣੇ ਆ। ਲਓ ਜੀ, ਪਹੁੰਚ ਗਏ D-mart 'ਚ।
ਇੱਥੋਂ ਨਾ ਥੋੜ੍ਹੀ ਬਹੁਤੀ ਸ਼ਾਪਿੰਗ ਤੇ ਮੌਸਮ ਬਈ ਇੱਥੇ ਪੂਰਾ ਘੈਂਟ ਸੀ, ਜਮਾਂ ਠੰਡਾ ਮੌਸਮ ਹੋ ਰਿਹਾ ਸੀਗਾ। ਜਿਵੇਂ ਪਿੰਡੋਂ ਚੱਲੇ ਸੀ ਨਾ ਠੰਡੇ ਠੰਡੇ ਮੌਸਮ ਦੇ ਵਿੱਚ, ਉਹੀ ਮੌਸਮ ਬਰਨਾਲੇ ਦਾ ਸੀਗਾ। ਬਹੁਤ ਵਧੀਆ ਮੌਸਮ ਕਰਕੇ ਨਾ ਅਸੀਂ ਆਏ ਸੀ, ਤਾਂ ਹੀ ਤਾਂ ਮਾਨਸਾ 'ਚ ਮੌਸਮ ਦੇਖ ਕੇ ਅਸੀਂ ਪ੍ਰੋਗਰਾਮ ਬਣਾ ਲਿਆ ਬਰਨਾਲੇ ਦਾ। ਚਲੋ ਜੀ, ਆਪਾਂ ਕਰਦੇ ਹਾਂ ਹੁਣ ਐਂਟਰੀ, ਮੇਨ ਐਂਟਰੀ ਵੱਲ ਪਹੁੰਚ ਗਏ। ਚੱਕੋ, ਆਹ ਦੇਖੋ, ਲਾਂਘੇ ਮਸ਼ੀਨ ਦੇ ਵਿੱਚ ਇੱਕ ਟੂੰ ਟੈਂ ਜਿਹਾ ਕਰਦੀ ਹੁੰਦੀ ਹੈ ਇਹ। ਪੂਰਾ ਵਧੀਆ ਤੇ ਖੁੱਲ੍ਹਾ ਮਾਹੌਲ ਸੀ ਅੱਜ, ਇੰਨਾ ਰਸ਼ ਹੈ ਨਹੀਂ ਸੀਗਾ। ਠੰਡਾ ਮੌਸਮ ਕਰਕੇ, ਕੋਈ ਝੋਨੇ ਦਾ ਸੀਜ਼ਨ ਕਰਕੇ ਰਸ਼ ਘੱਟ ਹੁੰਦਾ ਨਾ। ਚੱਕ ਲਿਆ ਸੋਨੂੰ ਨੇ ਬੈਟ, ਦੇਖੀ ਜਾਂਦਾ ਬੈਟ ਨੂੰ ਕਿਵੇਂ ਸੈੱਟ ਰਹੂ ਕੰਮ ਇਹਦਾ। ਆਹ ਦੇਖ ਲਓ, ਫੁੱਟਬਾਲਾਂ ਫਟੂਲਾਂ ਜਿਹੀਆਂ ਕਿੰਨੀਆਂ ਪਈਆਂ ਨਾ, ਕਲਰਫੁੱਲ ਆ, ਸਾਰੀਆਂ ਬੱਚਿਆਂ ਲਈ ਨੇ। ਆਹ ਦੇਖ ਲਓ ਨਾ, ਬੱਚਿਆਂ ਲਈ ਬਹੁਤ ਸਮਾਨ ਆ ਯਾਰ ਇੱਥੇ। ਆਪਾਂ ਤੁਹਾਨੂੰ ਹੋਰ ਵੀ ਘੁਮਾਉਣੇ ਆ, ਸਾਰੇ ਪੋਰਸ਼ਨ 'ਚ ਦਿਖਾ ਦਿੰਦੇ ਲਗਭਗ ਵੀ ਕੀ ਕੁਛ ਆ। ਆਹ ਦੇਖ ਲਓ, ਸਾਰਾ ਬੱਚਿਆਂ ਲਈ ਕੱਪੜੇ ਨੇ, ਨਿੱਕਰਾਂ ਨੁੱਕਰਾਂ, ਹੋਰ ਸ਼ਰਟਾਂ ਸ਼ੁਰਟਾਂ ਨਾ, ਗਰਮੀ ਵਾਲਾ ਜੁਗਾੜ ਆ ਸਾਰਾ। ਪਰ ਸਾਰਾ ਭਾਲਣਾ ਪਊ ਆਪ ਨੂੰ, ਦੇਖਣਾ ਪਊ ਕੱਲੀ ਕੱਲੀ ਕਿਹੜੀ ਚੀਜ਼ ਫਿੱਟ ਆਉਂਦੀ ਆ, ਕਿਹੜੀ ਨਹੀਂ ਆਉਂਦੀ। ਆਹ ਸ਼ਰਟਾਂ ਲੋਅਰਾਂ, ਉਹ ਜਨਤਾ ਪੁਰਾਣੀਆਂ ਇੱਕ ਪੀਸ ਕੱਢ ਕੇ ਮੁੜ ਕੇ ਐਂ ਸਿੱਟ ਸੁੱਟ ਜਾਂਦੇ ਆ ਨਾ, ਇਹ ਵਿਚਾਰੇ ਧਰਦੇ ਰਹਿੰਦੇ ਆ ਬਾਅਦ 'ਚ। ਇਹਨਾਂ ਨੂੰ ਪਤਾ ਹੀ ਹੁੰਦਾ ਵੀ ਜਿਹੜਾ ਲੈਣਾ ਨਹੀਂ ਕਿਸੇ ਨੇ, ਕੁਛ ਕਰਨਾ ਨਹੀਂ। ਆਹ ਵੀ ਆਪਾਂ ਪਲਾਸਟਿਕ ਵਾਲੇ ਪੋਰਸ਼ਨ 'ਚ ਆ ਗਏ। ਇੱਧਰ A to Z ਸਮਾਨ ਆਪਾਂ ਨੂੰ ਮਿਲੂਗਾ ਸਾਰਾ ਪਲਾਸਟਿਕ ਦਾ। ਆਹ ਦੇਖ ਲਓ ਤੁਹਾਡੇ ਸਾਹਮਣੇ ਨਾ, ਬੱਠਲ, ਬਾਲਟੀਆਂ, ਕੱਪ, ਹੋਰ ਬੋਤਲਾਂ ਬੂਤਲਾਂ, ਬਹੁਤ ਜੁਗਾੜ ਆ। ਸੋਨੂੰ ਬੋਤਲ ਭਾਲਦਾ ਫਿਰਦਾ, ਕਹਿੰਦਾ ਯਾਰ ਗੱਡੀ 'ਚ ਰੱਖਣ ਨੂੰ ਕੋਈ ਬੋਤਲ ਚਾਹੀਦੀ, ਬੋਤਲ ਮਿਲ ਨਹੀਂ ਰਹੀ। ਆਹ ਦੇਖ ਲਓ ਟਿਫਨ ਟੁਫਨ ਜੇ, ਪੌੜੀਆਂ ਪੂੜੀਆਂ ਤੇ ਨਹੀਂ ਉਹ ਟੰਗਣ ਵਾਲੇ ਹੁੰਦੇ ਆ ਨਾ ਬੋਰਡ 'ਚ, ਉਹ ਵੀ ਸਾਰਾ ਜੁਗਾੜ ਇੱਥੇ ਹੀ ਆ। ਆ ਗਏ ਪੱਖੇ, ਕੈਂਪਰ, ਆਹ ਪਲਾਸਟਿਕ ਦੇ ਡੱਬੇ ਡੁੱਬੇ ਜੇ, ਗਮਲੇ ਗੁਮਲੇ ਲੈਣੇ ਹੋਣ, ਮੰਨ ਲਓ ਕੋਈ ਵੀ ਜੁਗਾੜ। ਆ ਗਿਆ ਬਾਈ, ਇਹ ਵੀ ਆ ਗਿਆ, ਘਰਾਂ ਵਾਲਾ ਆ ਗਿਆ ਜੁਗਾੜ, ਗਲੀਚੇ ਗਲੂਚੇ ਨਾ, ਪਰਦੇ ਪੁਰਦੇ ਹੋ ਗਏ।
ਹੋਰ ਐੜਾ ਵਗੈਰਾ ਜੁਗਾੜ ਜਿਹਾ ਸਾਰਾ ਹੀ ਹੈ ਜਿਹੜਾ ਡੈਕੋਰੇਸ਼ਨ ਦੇ ਲਈ ਰੱਖਣਾ ਹੁੰਦਾ ਆਪਾਂ। ਆਹ ਦੇਖ ਲਓ ਕਿੱਡਾ ਜੁਗਾੜ ਬਣਿਆ। ਇੱਧਰ ਬਈ ਆ ਗਈਆਂ ਸ਼ਰਟਾਂ। ਇਹ ਸਾਰਾ ਪੋਰਸ਼ਨ ਜਿਹਾ ਸ਼ਰਟਾਂ ਵਾਲਾ ਹੀ ਆ, ਇਹ ਵੀ ਤੁਹਾਨੂੰ ਦਿਖਾਉਣੇ ਆਪਾਂ। ਸ਼ਰਟਾਂ ਹੀ ਸ਼ਰਟਾਂ ਪਈਆਂ ਨੇ ਇੱਥੇ। ਆਹ ਜਵਾਕ ਜਿਹੇ ਤਿੰਨ ਚਾਰ ਵਾਰੀ ਟੱਕਰ ਗਏ, ਰੇਹੜੀ ਜਿਹੀ ਭਜਾਈ ਫਿਰਦੇ ਆ ਇਹ ਧਰ ਕੇ ਵਿੱਚ ਥੋੜ੍ਹਾ ਜਿਹਾ ਸਮਾਨ। ਕਹਿੰਦੇ ਸਾਰਾ ਦੇਖਾਂਗੇ ਬਈ ਕਿੱਥੇ ਕੀ ਹੈ। ਆਹ ਦੇਖ ਲਓ ਬਈ ਸ਼ਰਟਾਂ ਕੱਲੀ ਕੱਲੀ ਧਰੀ ਪਈ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਟਾਂ ਨੇ। ਬਸ ਦੇਖਣੀਆਂ ਪੈਂਦੀਆਂ ਵੀ ਕੱਲੀ ਕੱਲੀ ਕਿਹੜੀ ਸੈੱਟ ਹੈ, ਕਿਹੜੀ ਨਹੀਂ ਸੈੱਟ। ਭਾਲਣਾ ਪੈਂਦਾ, ਟਾਈਮ ਚਾਹੀਦਾ ਬਈ, ਇੱਕ ਦਿਨ ਲੱਗਦਾ ਇੱਥੇ ਪੂਰਾ ਸਾਰਾ, ਫੇਰ ਜੁਗਾੜ ਫਿੱਟ ਆਉਂਦਾ, ਊਂ ਤਾਂ ਕੁਛ ਨਹੀਂ ਆਉਂਦਾ। ਆਹ ਦੇਖ ਲਓ ਪੂਰੀ ਫੈਮਿਲੀ ਬਣਾਈ ਪਈ ਆ ਵੀ ਇੱਥੋਂ ਬਾਈ ਸ਼ੋਪਿੰਗ ਕਰੋ ਹੈ ਨਾ ਬੱਚਿਆਂ ਦੀ। ਔਰ ਆਪਾਂ ਆ ਗਏ ਜੀ ਬੂਟਾਂ ਵਾਲੇ ਪੋਰਸ਼ਨ 'ਚ। ਇੱਥੇ ਚੱਪਲਾਂ, ਜੁੱਤੀ, ਬੂਟ ਸ਼ੂਟ ਕੁਛ ਵੀ ਲਓ, ਸੈਂਡਲ ਸੱਪਾ, A to Z ਸਮਾਨ ਆ ਸਾਰਾ। ਐਂ ਸਿੱਟਿਆ ਦਾ ਪਿਆ ਹੁੰਦਾ ਭਰਾਵਾ, ਜਮਾਂ ਖੰਡਿਆ ਕੇ ਆਪਣੇ ਵਾਲਿਆਂ ਨੇ। ਆਪਣੇ ਵਾਲੇ ਤੁਹਾਨੂੰ ਪਤਾ ਫਿਰ ਨਾ, ਇੱਕ ਚੀਜ਼ ਚੱਕੀ, ਚੱਕ ਕੇ ਉੱਧਰ ਧਰਤੀ, ਉੱਧਰ ਧਰਤੀ, ਉਵੇਂ ਸਿੱਟੀ ਵੀ ਨਾਰੀ ਖੰਡਿਆ ਖੰਡੂ ਕੇ ਜੇ। ਪਰ ਫਿਰ ਵੀ ਠੀਕ ਆ, ਭਾਲਣਾ ਪੈਂਦਾ। ਠੀਕ ਆ, ਰੇਟਾਂ ਰੂਟਾਂ ਥੋੜ੍ਹਾ ਫਰਕ ਹੁੰਦਾ, ਆਮ ਨਾਲੋਂ ਥੋੜ੍ਹਾ ਸਸਤਾ ਹੀ ਮਿਲਦਾ, ਕੋਈ ਮਹਿੰਗਾ ਨਹੀਂ ਮਿਲਦਾ ਜ਼ਿਆਦਾ। ਆਹ ਦੇਖੋ ਤੁਹਾਡੇ ਸਾਹਮਣੇ ਕੱਲੀ ਕੱਲੀ ਚੀਜ਼ ਇਹਨਾਂ ਨੇ ਕੱਢ ਕੇ ਰੱਖੀ ਪਈ ਹੁੰਦੀ ਆ ਬਾਹਰ, ਬਸ ਦੇਖਣੀ ਪੈਂਦੀ ਆ। ਆਹ ਪਏ ਬੱਚਿਆਂ ਵਾਸਤੇ ਕੁਰਸੀਆਂ ਕਰਸੀਆਂ, ਟੇਬਲ ਟੂਬਲ ਛੋਟੇ ਮੋਟੇ। ਆਹ ਆ ਗਏ ਬੱਚਿਆਂ ਦੇ ਖਿਡੌਣੇ, ਬਹੁਤ ਤਰ੍ਹਾਂ ਦੇ ਖਿਡੌਣੇ ਇੱਥੇ ਨਾ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਤੁਹਾਨੂੰ ਇੱਥੇ ਮਿਲ ਜਾਂਦੀ ਆ। ਹੁਣ ਆਪਾਂ ਅੱਗੇ ਚੱਲਦੇ ਹਾਂ ਥੋੜ੍ਹਾ ਜਿਹਾ। ਅੱਗੇ ਤੁਹਾਨੂੰ ਸਾਰਾ ਰਸੋਈ ਦਾ ਸਮਾਨ ਮਿਲੂਗਾ ਜੀ, ਕੁਛ ਵੀ ਲੈ ਸਕਦੇ ਹੋ, ਨਿੱਕੀ ਤੋਂ ਨਿੱਕੀ ਆਈਟਮ, ਵੱਡੀ ਤੋਂ ਵੱਡੀ। ਆਹ ਆ ਗਏ ਤੇਲ ਤੂਲ ਜੇ, ਕਸਟਰੋਲ, ਰਿਫਾਇੰਡ ਰਫੂੰਡ ਹੈ ਨਾ, ਸਾਰਾ ਜੁਗਾੜ ਆ ਗਿਆ ਇਹ। ਆਹ ਦੇਖ ਲਓ ਤੁਹਾਡੇ ਸਾਹਮਣੇ। ਇਹਦੀ ਤੁਸੀਂ ਜਿੰਨੀ ਵੀ ਛੋਟੀ ਵੀ ਆਈਟਮ ਵੀ ਲੈ ਸਕਦੇ ਹੋ, ਵੱਡੀ ਆਈਟਮ, ਜਿੰਨਾ ਤੁਹਾਡਾ ਦਿਲ ਕਰਦਾ ਉਹ ਚੀਜ਼ ਤੁਹਾਡੇ ਸਾਹਮਣੇ ਪੇਸ਼ ਹੈ ਇੱਥੇ। ਕੁਛ ਵੀ ਲੈ ਸਕਦੇ ਹੋ ਨਾ, ਅਚਾਰ ਅਚੂਰ ਕੁਛ ਵੀ ਯਾਰ, ਮੰਨ ਲਓ ਜਿਹੜਾ ਕੁਛ ਆਪਣੇ ਧਿਆਨ ਦੇ ਵਿੱਚ ਰਸੋਈ ਦੇ ਵਿੱਚ ਕੰਮ ਆਉਣ ਵਾਲਾ ਸਭ ਚੀਜ਼ ਮਿਲਦੀ ਹੈ ਇੱਥੋਂ। ਆਹ ਦੇਖ ਲਓ ਹੁਣ ਤੁਸੀਂ ਬੈਗ, ਇਹ ਆ ਗਏ ਦੂਜੇ ਟਾਇਰਾਂ ਵਾਲੇ ਬੈਗ ਜੇ ਨਾ, ਜਿਹੜੇ ਚੱਕਣੇ ਨਹੀਂ ਪੈਂਦੇ, ਰੋੜ੍ਹੀ ਜਾਂਦਾ ਰਹਿੰਦਾ ਬੰਦਾ। ਇਹਦੇ ਨਾਲ ਵੀ ਸੌਖਾ ਰਹਿੰਦਾ ਕੰਮ, ਬਾਹਲਾ ਭਾਰ ਚੱਕਣਾ ਨਹੀਂ ਪੈਂਦਾ। ਉਹ ਵੀ ਬਹੁਤ ਪ੍ਰਕਾਰ ਦੇ ਪਏ ਸੀ ਇੱਥੇ, ਬਹੁਤ ਵੱਡਾ ਪੋਰਸ਼ਨ ਸੀ ਟਾਇਰਾਂ ਵਾਲਾ ਵੀ। ਆਹ ਸਾਹਮਣੇ ਕਿੱਟਾਂ ਕੁੱਟਾਂ ਜਿਹੀਆਂ ਪਈਆਂ ਨੇ। ਆਹ ਦੇਖ ਲਓ, ਬਹੁਤ ਘੈਂਟ ਸੀਗੀਆਂ ਕਿੱਟਾਂ ਕੁੱਟਾਂ, ਕਲਰਫੁੱਲ ਸੀਗੀਆਂ ਪੂਰੀਆਂ ਜਮਾਂ। ਬੱਚਿਆਂ ਬੱਚਿਆਂ ਵਾਸਤੇ ਕਿੱਟਾਂ ਲੈਣੀਆਂ ਹੋਣ, ਇਹ ਵੀ ਵਧੀਆ ਸੀ। ਕੋਈ ਜ਼ਿਆਦਾ ਰੇਟ ਵੀ ਨਹੀਂ, ਠੀਕ ਰੇਟ ਹੀ ਸੀਗਾ ਇੰਨਾ। ਬਾਕੀ ਇਕੱਲੀ ਇਕੱਲੀ ਚੀਜ਼ ਦੇ ਉੱਤੇ ਰੇਟ ਲੱਗਿਆ ਹੁੰਦਾ। ਆਹ ਆ ਗਿਆ ਖਾਣ ਪੀਣ ਵਾਲਾ ਜੁਗਾੜ ਜਿਹਾ ਲੈਣਾ ਸੀ ਆਪਾਂ ਥੋੜ੍ਹਾ ਜਿਹਾ, ਲੇਜ਼ ਵਗੈਰਾ ਜਿਹੇ ਨਾ, ਬਿਸਕੁਟ ਜਿਹੇ, ਉਹ ਆਪਾਂ ਲੈ ਲਏ। ਭੁਜੀਆ ਭੁਜੀਆ ਭਾਜੀਆ ਲੈ ਲਿਆ। ਸੋਨੂੰ ਕਹਿੰਦਾ ਵੀ ਮੈਂ ਰੈੱਡ ਜਿਹੇ ਵੀ ਲੈਣਾ ਲੇਜ਼ ਹੈ ਨਾ, ਚੱਕ ਰੈੱਡ ਰੁੱਡ ਜਿਹੇ ਰੱਖ ਲਏ। ਮੈਂ ਆਖਿਆ ਹੁਣ ਆਪਾਂ ਨੂੰ ਟਾਈਮ ਹੋ ਗਿਆ ਬਹੁਤ ਯਾਰ, ਸਾਨੂੰ 4 ਕੁ ਵੱਜ ਗਏ ਸੀਗੇ ਸ਼ਾਮ ਦੇ। ਮੈਂ ਕਿਹਾ ਚੱਲ ਪਿੰਡ ਚੱਲਦੇ ਹਾਂ, ਆਪਣਾ ਪਿੰਡ ਵੀ ਕਾਫੀ ਦੂਰ ਆ ਨਾ, ਟਾਈਮ ਲੱਗ ਜੂਗਾ ਰਸਤੇ ਦੇ ਵਿੱਚ, ਵੀ ਫੇਰ ਦੇਖਾਂਗੇ ਕਦੇ, ਫੇਰ ਗੇੜਾ ਮਾਰਾਂਗੇ। ਇਹ ਕਹਿੰਦਾ ਠੀਕ ਆ ਵੀ ਚੱਲਦੇ ਹਾਂ। ਫਿਰ ਮੈਂ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ ਆਪਦਾ ਘਰ ਵਾਸਤੇ ਨਾ, ਤੇ ਸੋਨੂੰ ਨੂੰ ਫੜਾਤਾ ਫੋਨ, ਫਿਰ ਇਹ ਦਿਖਾਉਣ ਲੱਗ ਗਿਆ, ਵੀਡੀਓ ਵੂਡੀਓ ਬਣਾਉਣ ਲੱਗ ਗਿਆ। ਮੈਂ ਕਿਹਾ ਚੱਲ ਤੂੰ ਬਣਾ ਵੀਡੀਓ, ਮੈਂ ਥੋੜ੍ਹਾ ਸਮਾਨ ਚੱਕ ਲਿਆ। ਮੈਂ ਵੀ ਇੱਧਰ ਉਹ ਆ ਗਿਆ, ਫਿਰ ਇਹਨੂੰ ਮੈਂ ਆਖਿਆ ਆ ਗਿਆ ਮਿੱਤਰਾ, ਮੈਂ ਵੀ ਹੁਣ ਬਸ ਚੱਲਦੇ ਹਾਂ। ਹੁਣ ਥੋੜ੍ਹਾ ਬਹੁਤਾ ਸਮਾਨ ਜਿਹਾ ਲਿਆ ਮੈਂ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਬਸ ਬਿਲਿੰਗ ਕਾਊਂਟਰ 'ਤੇ। ਉੱਥੋਂ ਬਿੱਲ ਕਰਾ ਕੇ ਫਿਰ ਚੱਲਾਂਗੇ ਗੱਡੀ ਕੋਲੇ ਤੇ ਫਿਰ ਚੱਲਾਂਗੇ ਬਸ ਪਿੰਡ। ਆਹ ਚੱਕੋ ਜੀ, ਕਰਾਤਾ ਸੋਨੂੰ ਨੇ ਬਿੱਲ। ਬਿੱਲ ਕਰਾ ਕੇ ਬਾਈ ਅਸੀਂ ਚੱਕੋ ਜੀ ਆ ਗਏ ਬਾਹਰ। ਚੱਕ ਲਈ ਰੇਹੜੀ ਜੀ ਅਸੀਂ ਫਿਰ ਗੱਡੀ ਦੇ ਕੋਲੇ ਠੋਕੀ। ਮੈਂ ਤਾਂ ਆਖਿਆ ਸੀ ਸੋਨੂੰ ਨੂੰ, ਮੈਂ ਸਿੱਧੇ ਰੇਹੜੀ ਦੀ ਗੱਡੀ 'ਚ ਧਰ ਹੀ ਲੈਂਦਾ ਯਾਰ, ਕੌਣ ਪੁੱਛਦਾ। ਇਹ ਕਹਿੰਦਾ ਰਹਿਣ ਦੇ ਯਾਰ, ਕਾਹਨੂੰ ਪੰਗੇ ਚ ਪਾਉਣਾ ਇੰਨੇ 'ਚ ਝਮੇਲੇ 'ਚ। ਚੱਕੋ ਜੀ ਫਿਰ ਗੱਡੀ ਖੋਲ੍ਹ ਲਈ, ਕਰਕੇ ਡਿੱਗੀ ਓਪਨ ਅਸੀਂ ਕੱਲਾ ਕੱਲਾ ਸਮਾਨ ਮਾਰਿਆ ਵਿੱਚ ਇਹਦੇ। ਸਮਾਨ ਤਾਂ ਸਾਡੇ ਕੋਲ ਵੈਸੇ ਇੰਨਾ ਹੈ ਨਹੀਂ ਸੀ, ਘੱਟ ਹੀ ਸੀਗਾ। ਚਲੋ ਜਿੰਨਾ ਕੁ ਵੀ ਸੀਗਾ ਠੋਕਿਆ ਵਿੱਚ। ਉਦੋਂ ਬਾਅਦ ਮੈਂ ਇਹਨੂੰ ਕਿਹਾ ਤੂੰ ਧਰ ਸਮਾਨ ਤੇ ਮੈਂ D-mart ਨੂੰ ਕਰਦੇ ਬਾਏ ਬਾਏ, ਵੀ ਫੇਰ ਮਿਲਾਂਗੇ ਸੱਜਣਾ, ਅੱਜ ਇੰਨਾ ਕੁ ਟਾਈਮ ਸੀ, ਗੱਡੀ ਮੋੜ ਲੈ, ਇਹਨੂੰ ਆਖਿਆ ਭਰਾ ਤੂੰ। ਚਲੋ ਜੀ, ਸੋਨੂੰ ਗੱਡੀ ਮੋੜਨ ਲੱਗ ਗਿਆ। ਮੈਂ ਕਿਹਾ ਚਲੋ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ ਹੈ ਨਾ D-mart ਦੀ। ਮੈਂ ਕਿਹਾ ਦੇਖ ਲਓ ਫਿਰ, ਆਹ D-mart ਆ ਭਾਈ ਬਰਨਾਲੇ ਦਾ। ਬਹੁਤ ਵਧੀਆ, ਬਹੁਤ ਖੁੱਲ੍ਹੇ ਥਾਂ 'ਚ ਆ ਯਾਰ, ਵਧੀਆ ਇੱਥੇ ਸ਼ੋਪਿੰਗ ਸ਼ੂਪਿੰਗ ਕਰਨਾ, ਵਧੀਆ ਟਾਈਮ ਸਪੈਂਡ ਹੁੰਦਾ ਨਾ। ਗਰਮੀ ਗੁਰਮੀ 'ਚ ਵੀ ਜੇ ਕੋਈ ਆ ਜਾਏ ਇੱਥੇ ਵਧੀਆ, ਅੰਦਰ AC ਲੱਗਿਆ ਉਹਨਾਂ ਨਾਲ ਸ਼ੋਪਿੰਗ।